CHANNEL Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ FRONTLINE ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਅੱਜ ਤੁਹਾਡੇ ਨਾਲ ਆਪਾਂ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਆ ਜਿਹੜੇ ਕੈਨੇਡਾ ਦੇ ਵਿੱਚ ਮੁਜ਼ਾਹਰੇ ਹੋਏ ਰਹੇ ਆ ਯੂਨੀਵਰਸਿਟੀਆਂ ਦੇ ਵਿੱਚ, ਕੈਨੇਡੀਅਨ ਉਹਦੇ ਹੱਕ 'ਚ ਨਹੀਂ ਆ, ਵੱਡੀ ਗਿਣਤੀ ਇੱਕ। ਦੂਜੀ ਜਿਹੜਾ ਡਰੱਗ ਰੀਕ੍ਰਿਮਨਲਾਈਜ਼ੇਸ਼ਨ ਵਾਲਾ ਮਾਮਲਾ, ਓਟਵਾ ਨੇ ਮਨਜ਼ੂਰੀ ਦੇ ਦਿੱਤੀ ਹੈ BC ਦੇ ਵਿੱਚ ਖਾਸ ਤੌਰ ਤੇ। ਤੀਜੀ ਗੱਲਬਾਤ, BC ਦੇ ਵਿੱਚ ਸੋਕੇ ਕਾਰਨ ਮੱਛੀਆਂ ਖਤਰੇ 'ਚ ਨੇ ਸਾਡੇ ਆਲੇ ਦੁਆਲੇ। ਚੌਥੀ ਗੱਲਬਾਤ, ਪਾਸਪੋਰਟ ਦਫ਼ਤਰਾਂ ਦੇ ਵਿੱਚ ਪਾਸਪੋਰਟ ਦਫ਼ਤਰ ਵਾਲਿਆਂ ਨਾਲ ਜੇਕਰ ਕਿਸੇ ਨੇ ਗੱਲਬਾਤ ਕਰਨੀ ਹੋਵੇ ਤੇ ਕਮਿਊਨੀਕੇਸ਼ਨ ਦੇ ਵਿੱਚ ਹਜੇ ਵੀ ਦੇਰੀ ਹੋ ਰਹੀ ਆ। ਤੇ ਆਖਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਕੈਨੇਡਾ ਦੇ ਕਈ ਸ਼ਹਿਰ ਜਿਹੜੇ ਆ ਕਾਰਾਂ ਦੀ ਵਰਤੋਂ ਘਟਾ ਰਹੇ ਆ, ਕਾਰ ਫ੍ਰੀ ਜ਼ੋਨ ਬਣਾ ਰਹੇ ਆ। ਇੱਕ ਓਪੀਨੀਅਨ ਪੋਲ ਆਈ ਆ ਸਾਹਮਣੇ, ਜਿਹੜੀ ਇਹ ਦੱਸਦੀ ਆ ਕਿ ਜਿਹੜੇ ਲਗਭਗ ਅੱਧੇ ਕੈਨੇਡੀਅਨ ਨੇ ਇਹ ਪ੍ਰੋ ਪੈਲਸਟੀਨੀਅਨ ਅਨਕੈਂਪਮੈਂਟ ਜਿਹੜੀ ਕਿ ਯੂਨੀਵਰਸਿਟੀਜ਼ ਦੇ ਕੈਂਪਸਸ ਦੇ ਵਿੱਚ ਹੋਈ ਆ, ਉਹ ਇਹਦਾ ਵਿਰੋਧ ਕਰ ਰਹੇ ਆ। ਹਾਲਾਂਕਿ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਇਹਨਾਂ ਦੀ ਵਿਚਾਰਧਾਰਾ ਦਾ ਵਿਰੋਧ ਕਰ ਰਹੇ ਆ ਜਾਂ ਉਹ ਚਾਹੁੰਦੇ ਨਹੀਂ ਆ ਇਸ ਤਰੀਕੇ ਦੇ ਨਾਲ, ਪਰ ਅੱਧੇ ਕੈਨੇਡੀਅਨ ਜਿਹੜੀ ਇਹ ਅਨਕੈਂਪਮੈਂਟ ਯੂਨੀਵਰਸਿਟੀ ਦੇ ਵਿੱਚ ਹੋਈ ਆ ਕਿ ਲੋਕ ਸਟੂਡੈਂਟਸ ਜਿਹੜੇ ਆ ਉਹ ਧਰਨੇ ਮੁਜ਼ਾਹਰੇ ਦੇਣ ਲੱਗ ਪਏ ਆ, ਉਹਦੇ ਵਿਰੋਧ ਵਿੱਚ ਆ। ਜਿਹੜੇ 31% ਲੋਕ ਨੇ ਇਸ ਸਰਵੇ ਦੇ ਵਿੱਚ ਲਾਸਟ ਵੀਕਐਂਡ ਕੀਤਾ ਗਿਆ, ਸਿਰਫ ਉਹ ਸਪੋਰਟ ਕਰਦੇ ਆ ਇਸ ਐਨਕੈਂਪਮੈਂਟ ਦੀ। 48% ਜਿਹੜੇ ਆ ਉਹ ਵਿਰੁੱਧ ਨੇ ਇਹਨਾਂ ਡੈਮੋਸਟ੍ਰੇਸ਼ਨ ਦੇ, ਤੇ ਪੰਜਾਂ ਦੇ ਵਿੱਚੋਂ ਇੱਕ ਇਹ ਕਹਿੰਦਾ ਕਿ ਸਾਨੂੰ ਪਤਾ ਨਹੀਂ। ਹੁਣ ਤੁਸੀਂ ਅੰਦਾਜ਼ਾ ਲਾ ਕੇ ਦੇਖੋ ਬਈ 48% ਵਿਰੋਧ ਕਰ ਰਹੇ, ਸਿਰਫ 31% ਹੱਕ ਵਿੱਚ ਨੇ ਵੀ ਇਹ ਠੀਕ ਆ। ਹੁਣ ਉਹ ਕਹਿੰਦੇ ਲੋਕ ਕੀ ਆ, ਇਹ ਤਾਂ ਬਾਅਦ ਦੀ ਗੱਲ ਆ, ਪਰ ਮਸਲਾ ਇਹ ਆ ਵੀ ਲੋਕ ਨਹੀਂ ਚਾਹੁੰਦੇ ਯੂਨੀਵਰਸਿਟੀਆਂ, ਕਿਉਂਕਿ ਪੜ੍ਹਨ ਲਿਖਣ ਵਾਲੀ ਥਾਂ ਆ, ਇੱਥੇ ਪੜ੍ਹਾਈ ਲਿਖਾਈ ਦੀ ਗੱਲ ਹੋਣੀ ਚਾਹੀਦੀ ਆ, ਪੋਲਿਟਿਕਸ ਇੱਥੇ ਨਹੀਂ ਹੋਣੀ ਚਾਹੀਦੀ। ਇਹ ਸ਼ੁਰੂ ਸਾਰਾ ਕੁਝ ਅਮਰੀਕਾ ਦੇ ਵਿੱਚੋਂ ਹੋਇਆ ਤੇ ਇਧਰਲੇ ਪਾਸੇ ਆਇਆ। ਉੱਥੇ ਲਗਭਗ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ, ਇਹ 50 ਸਟੇਟਾਂ ਦੇ ਵਿੱਚ ਹੀ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਵੱਖਰੇ ਵੱਖਰੇ ਤਰੀਕੇ ਦੇ ਨਾਲ ਇਹ ਐਨਕੈਂਪਮੈਂਟਸ ਹੋਈਆਂ, ਤੇ ਉੱਥੋਂ ਫਿਰ ਗੱਲ ਵੱਧਦੀ ਵੱਧਦੀ ਇੱਧਰ ਕੈਨੇਡਾ ਵਾਲੇ ਪਾਸੇ ਆ ਗਈ, ਆਸਟ੍ਰੇਲੀਆ ਦੇ ਵਿੱਚ ਵੀ ਹੋਈਆਂ। ਕੈਨੇਡਾ ਦੇ ਵਿੱਚ 48% ਲੋਕ ਕਹਿੰਦੇ ਵੀ ਅਸੀਂ ਸਹਿਮਤ ਨਹੀਂ, ਇਹ ਨਹੀਂ ਹੋਣੀ ਚਾਹੀਦੀ। ਐਨਕੈਂਪਮੈਂਟ ਅਸਲ ਦੇ ਵਿੱਚ ਇੱਥੇ ਹਫ਼ਤਾ ਕੁ ਪਹਿਲਾਂ ਸ਼ੁਰੂ ਹੋਈ ਆ ਆਪਣੇ। ਐਨਕੈਂਪਮੈਂਟ ਦਾ ਮਤਲਬ ਉਹਨੇ ਕੈਂਪ ਲਾ ਲਏ ਯੂਨੀਵਰਸਿਟੀ ਦੇ ਵਿੱਚ, ਜਿੱਥੇ ਥਾਂ ਵਿਹਲੀ ਸੀਗੀ ਉੱਥੇ ਇਹਨਾਂ ਨੇ ਟੈਂਟ ਲਾ ਕੇ ਤੇ ਆਪਣੇ ਬੈਠ ਗਏ ਆ। ਉੱਥੇ ਜਿਹੜੀਆਂ UBC ਦੇ ਵਿੱਚ ਤੇ ਇਹਨਾਂ ਨੇ ਪੋਰਟੇਬਲ ਟਾਇਲਟਸ ਵੀ ਲੈ ਆਂਦੀਆਂ, ਪਾਣੀ ਦਾ ਪ੍ਰਬੰਧ, ਹੋਰ ਸਾਰਾ ਪ੍ਰਬੰਧ ਕਰ ਲਿਆ, ਪੂਰਾ ਧਰਨਾ ਲਾ ਕੇ ਬੈਠੇ ਆ ਲੋਕ। ਇਹ ਜਿਹੜੇ ਟੈਂਟ ਲਾ ਕੇ ਬੈਠੇ ਆ, ਕੈਂਪ ਬਣਾ ਕੇ ਬੈਠੇ ਆ, ਇਹਦੇ ਵਿਰੋਧ ਵਿੱਚ ਨੇ ਕਿ ਇਹ ਨਹੀਂ ਹੋਣਾ ਚਾਹੀਦਾ। ਸਟੂਡੈਂਟਸ ਮੰਗ ਕਰ ਰਹੇ ਆ ਕਿ ਜਿਹੜੇ ਸਕੂਲ ਨੇ ਉਹ ਆਪਣੀ ਜਿਹੜੀਆਂ ਇਨਵੈਸਟਮੈਂਟ, ਜੇ ਕਿਸੇ ਦਾ ਵੀ ਸੰਬੰਧ ਇਜ਼ਰਾਈਲ ਦੀਆਂ ਡਿਫੈਂਸ ਕੰਪਨੀਆਂ ਦੇ ਨਾਲ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਤੋੜ ਲੈਣ। ਮੈਗਿਲ ਯੂਨੀਵਰਸਿਟੀ ਨੇ ਕੰਡੈਮ ਕੀਤਾ ਇਹਨਾਂ ਪ੍ਰੋਟੈਸਟ ਨੂੰ ਆਪਣੇ ਕੈਂਪਸ ਦੇ ਵਿੱਚ। ਯੂਨੀਵਰਸਿਟੀ ਇਸੇ ਤਰ੍ਹਾਂ ਹੀ ਕੁਬੈਕ ਸਰਕਾਰ ਜਿਹੜੀ ਆ, ਉਹਨਾਂ ਨੇ ਪੁਲਿਸ ਨੂੰ ਪੁੱਛਿਆ ਕਿ ਉਹ ਸਟੈਪ ਇਨ ਕਰੇ, ਪਰ ਲਾ ਐਨਫੋਰਸਮੈਂਟ ਜਿਹੜੇ ਉਹਨਾਂ ਨੇ ਕੋਈ ਐਕਸ਼ਨ ਜਿਹੜਾ ਨਹੀਂ ਲਿਆ। ਪਿਛਲੇ ਹਫਤੇ ਜੱਜ ਨੇ ਇੱਕ ਰਿਕੁਐਸਟ ਨੂੰ ਰਿਜੈਕਟ ਕਰ ਦਿੱਤਾ ਸੀ ਕਿ ਇਹਨਾਂ ਜਿਹੜੇ ਧਰਨਾਕਾਰੀ ਆ, ਇਹਨਾਂ ਨੂੰ ਪਾਸੇ ਹਟਾਉਣ ਦੇ ਲਈ ਜਿਹੜੀ ਤਾਕਤ ਦੀ ਵਰਤੋਂ ਕਰਨੀ ਚਾਹੀਦੀ ਹੈ। ਜੱਜ ਨੇ ਕਿਹਾ ਸੀ ਨਹੀਂ। ਜਿਹੜੀ ਯੂਨੀਵਰਸਿਟੀ ਆਫ ਓਟਵਾ ਦੇ ਵਿੱਚ ਤੇ ਯੂਨੀਵਰਸਿਟੀ ਆਫ ਟੋਰਾਂਟੋ ਦੇ ਵਿੱਚ ਵੀ ਇਹ ਇਨਕੈਂਪਮੈਂਟ ਹੋਈ ਹੈ, ਇੱਥੇ ਆਪਣੇ UBC ਦੇ ਵਿੱਚ ਹੋਈ ਹੈ, BC ਦੇ ਵਿੱਚ। ਇਹਦੇ ਨਾਲ ਨਾਲ ਜਿਹੜੀ ਅਮਰੀਕਾ ਦੀਆਂ ਯੂਨੀਵਰਸਿਟੀ ਆ, ਕੋਲੰਬੀਆ ਤੇ UCLA, ਉੱਥੇ ਸਟੂਡੈਂਟ ਤੇ ਪੁਲਿਸ ਦਾ ਕਲੈਸ਼ ਵੀ ਹੋਇਆ ਆਪਸ ਦੇ ਵਿੱਚ। ਜਿਹੜੇ ਬੈਰੀਕੇਡ ਆ, ਉਹ ਆਪਣੇ ਆਪ ਦੇ ਵਿੱਚ ਉੱਥੇ ਕੈਂਪਸ ਦੇ ਵਿੱਚ, ਬਿਲਡਿੰਗ ਦੇ ਵਿੱਚ ਵੀ ਲਾਏ ਗਏ ਆ, ਸਿੱਧਾ ਟਕਰਾਰ ਵੀ ਹੋਇਆ ਆ। ਜਿਹੜੀ ਲੈਜਰ ਪੋਲ ਆ, ਇਹਦੇ ਵਿੱਚ 44% ਜਿਹੜੇ ਲੋਕ ਰਿਸਪੌਂਡ ਕਰ ਰਹੇ ਆ, ਉਹ ਕਹਿੰਦੇ ਵੀ ਸਾਨੂੰ ਲੱਗਦਾ ਕਿ ਇਨਕੈਂਪਮੈਂਟ ਜਿਹੜੀ ਆ ਉਹਨੂੰ ਡਿਸਮੈਂਟਲ ਕੀਤਾ ਜਾਣਾ ਚਾਹੀਦਾ, ਕਿਉਂਕਿ ਇਹ ਕੈਂਪਸ ਦੀ ਸੇਫਟੀ ਤੇ ਉਹਨੂੰ ਖਤਰਾ ਹੋ ਸਕਦੇ ਆ ਤੇ ਇਹ ਟ੍ਰੈਂਡ ਇੱਥੇ ਨਹੀਂ ਸ਼ੁਰੂ ਹੋਣਾ ਚਾਹੀਦਾ ਕਿ ਕਿਸੇ ਦੂਜੇ ਦੇਸ਼ ਦੇ ਵਿੱਚ ਰੌਲਾ ਪਿਆ ਤੇ ਤੁਸੀਂ ਉਹਦੀ ਸਪੋਰਟ ਦੇ ਵਿੱਚ ਇੱਥੇ ਕੁਛ ਨਾ ਕੁਛ ਕਰ ਲਓ। 33% ਜਿਹੜੇ ਆ ਉਹ ਸਹਿਮਤ ਹੋਏ ਆ ਇਸ ਗੱਲ ਦੇ ਨਾਲ ਕਿ ਨਹੀਂ ਰਿਮੂਵ ਕੀਤੇ ਜਾਣੇ ਚਾਹੀਦੇ। 23% ਰਿਸਪੋਂਡੈਂਟ ਜਿਹੜੇ ਆ ਉਹ ਕਹਿੰਦੇ ਆ ਕਿ ਪ੍ਰੋਟੈਸਟ ਐਕਸੈਪਟ ਕਰ ਲੈਣੇ ਚਾਹੀਦੇ ਆ, ਇੱਕ in the form of free speech, ਜਿਹੜਾ ਹਰ ਇੱਕ ਮਨੁੱਖ ਦੇ ਬੋਲਣ ਦੀ ਆਜ਼ਾਦੀ ਨੂੰ ਲੈ ਕੇ ਇਹਨੂੰ ਇਸ ਤਰੀਕੇ ਨਾਲ ਕੀਤਾ ਜਾਣਾ ਚਾਹੀਦਾ ਆ। ਸੋ ਇਹਨਾਂ ਨੇ ਲਗਭਗ ਜਿਹੜੀ ਆ ਲੈਜਰ ਪੋਲ ਸੀ, 1519 ਜਿਹੜੇ ਨੂੰ ਸਰਵੇ ਕੀਤਾ ਸੀ ਤੇ ਉਹਦੇ ਵਿੱਚੋਂ ਇਹ ਨਤੀਜੇ ਕੱਢ ਕੇ ਦੱਸਿਆ। 3 ਕੁਆਟਰ ਕਹਿ ਲਓ ਜਾਂ 73% ਤੇ ਜਿਹੜੇ ਹੈਗੇ ਆ ਉਹਨਾਂ ਨੇ ਨਾ ਕਿਹਾ ਤੇ 17% ਜਿਹੜੇ ਆ ਤੇ ਇੱਕ ਹੋਰ ਜਿਹੜੇ ਆ ਉਹਨਾਂ ਨੇ ਕਿਹਾ ਵੀ ਸਾਨੂੰ ਪਤਾ ਕੁਛ ਨਹੀਂ। ਸੋ ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਮਸਲਾ, ਉਹਨਾਂ ਦੇ ਉੱਤੇ ਲੋਕਾਂ ਦੀ ਕੀ ਰਾਏ ਆ, ਇਹ ਇਸ ਵੇਲੇ ਸਾਹਮਣੇ ਆਈ। ਅਗਲੀ ਗੱਲਬਾਤ, ਫੈਡਰਲ ਸਰਕਾਰ ਨੇ ਅਪਰੂਵ ਕਰ ਦਿੱਤਾ BC ਦੀ ਰਿਕੁਐਸਟ ਨੂੰ ਕੱਲ੍ਹ ਮੰਗਲਵਾਰ ਨੂੰ। ਕੱਲ੍ਹ ਦੀ ਇਹ ਚਰਚਾ ਚੱਲ ਰਹੀ ਆ ਰੀਕ੍ਰਿਮੀਨਲਾਈਜੇਸ਼ਨ ਕਰਨ ਦੇ ਲਈ ਡਰੱਗਸ ਨੂੰ ਪਬਲਿਕ ਸਪੇਸਿਸ ਦੇ ਵਿੱਚ ਯੂਜ਼ ਕਰਨ ਤੋਂ, ਜਾਂ ਹਸਪੀਟਲ ਦੇ ਵਿੱਚ ਜਾਂ ਪਾਰਕਾਂ ਦੇ ਵਿੱਚ। BC ਦੇ ਪਬਲਿਕ ਸੇਫਟੀ ਮਿਨਿਸਟਰ ਮਾਈਕ ਫਾਰਨਵਰਥ, ਇਹਨਾਂ ਨੇ ਕੱਲ੍ਹ ਹੀ ਦੁਪਹਿਰੇ ਨਿਊਜ਼ ਦੇ ਵਿੱਚ ਕਹਿ ਦਿੱਤਾ ਸੀ, ਨਿਊਜ਼ ਕਾਨਫਰੰਸ ਜਿਹੜੀ ਕੱਲ੍ਹ ਕੀਤੀ ਸੀ ਇਹਨਾਂ ਨੇ, ਕੱਲ੍ਹ ਮਤਲਬ ਮੰਗਲਵਾਰ, ਉਹਦੇ ਵਿੱਚ ਉਹਨਾਂ ਨੇ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਸੀ ਕਿ ਪ੍ਰੋਵਿੰਸ ਨੇ ਰਿਕੁਐਸਟ ਕੀਤੀ ਸੀ ਤੇ ਉਹਦਾ ਰਿਸਪੌਂਸ ਜਿਹੜਾ ਆਇਆ ਆ ਕਿ ਇਹ ਕਮਿਊਨਿਟੀ ਕੰਸਰਨ ਜਿਹੜੀ ਹੈਗੀ ਹੈ, ਤੇ ਉਹ ਕਹਿੰਦੇ ਅਸੀਂ ਹੁਣ ਜਿਹੜੀ ਸਰਕਾਰ ਨੇ ਵੀ ਰਿਸਪੌਂਡ ਕੀਤਾ ਇਸ ਮਾਮਲੇ ਦੇ ਵਿੱਚ ਕਿ ਜਿਹੜੀ ਪੁਲਿਸ ਹੈਗੀ ਆ ਉਹ ਪੁੱਛ ਰਹੀ ਆ ਕਿ ਪਬਲਿਕ ਡਰੱਗ ਯੂਜ਼ ਦੇ ਨਾਲ ਕਿੱਦਾਂ ਡੀਲ ਕਰਨਾ ਆ। ਸੋ ਇਹ ਚਿੰਤਾ ਵਾਲੀ ਗੱਲ ਸੀਗੀ। ਐਕਸਪਰਟ ਇਹ ਆਸ ਕਰ ਰਹੇ ਆ ਕਿ ਪਾਰਕਾਂ ਦੇ ਵਿੱਚ ਜਾਂ ਪਲੇ ਗਰਾਊਂਡਸ ਦੇ ਵਿੱਚ ਜਾਂ ਸਟਰੀਟਸ ਦੇ ਵਿੱਚ, ਜਿੱਥੇ ਕਿਤੇ ਵੀ ਕੋਈ ਸੇਫ ਏਰੀਆ ਹੈਗੇ ਆ ਜਾਂ ਉਹਨਾਂ ਥਾਵਾਂ ਦੇ ਉੱਤੇ ਪਬਲਿਕਲੀ ਡਰੱਗ ਯੂਜ਼ ਨਾ ਕੀਤੀ ਜਾਵੇ। ਇੱਕ ਸਾਲ ਹੋ ਗਿਆ ਇਹਨੂੰ ਲਗਭਗ, ਜਿਹੜੀ 3 ਸਾਲਾਂ ਦਾ ਇੱਕ ਪਾਇਲਟ ਪ੍ਰੋਜੈਕਟ ਡੀਕ੍ਰਿਮੀਨਲਾਈਜੇਸ਼ਨ ਦਾ ਚਲਾਇਆ ਗਿਆ ਆ ਕਿ ਥੋੜ੍ਹੀ ਬਹੁਤੀ ਡਰੱਗ ਜਿਹੜੀ ਆ ਤੁਸੀਂ ਰੱਖ ਸਕਦੇ ਹੋ, ਜਿਹਦੇ 'ਚ ਹੈਰੋਇਨ, ਕੋਕੇਨ, ਦੂਜੀਆਂ ਚੀਜ਼ਾਂ ਵੀ ਸ਼ਾਮਲ ਆ। ਤੇ ਸਰਕਾਰ ਨੇ ਇਹ ਕਿਹਾ ਸੀ ਕਿ ਜਿਹੜੀਆਂ ਇਹ ਲੀਗਲ ਇਲੀਗਲ ਆ ਪਬਲਿਕ ਪਲੇਸਸ ਇਹਦਾ ਯੂਜ਼ ਕਰਨਾ। ਸਰਕਾਰ ਨੇ ਹੁਣ ਇਹ ਪਹਿਲਾ ਪਾਇਲਟ ਪ੍ਰੋਜੈਕਟ ਲੈ ਕੇ ਆਂਦਾ ਸੀ, ਜਿਹਦੇ ਤਹਿਤ ਇਹਨਾਂ ਨੇ ਕਿਹਾ ਸੀ ਕਿ 3 ਸਾਲ ਅਸੀਂ ਇਹ ਜਿਹੜਾ ਪ੍ਰੋਜੈਕਟ ਟੈਸਟ ਕਰਾਂਗੇ ਕਿ ਭਾਵ ਕੋਈ ਬੰਦਾ ਖਾਣ ਪੀਣ ਲਈ ਆਪਣੇ ਲਈ ਥੋੜ੍ਹੀ ਬਹੁਤੀ ਜਿਹੜੀ ਇਹ ਡਰੱਗ ਆ ਰੱਖ ਸਕਦਾ ਆ। ਹੁਣ ਹੋਇਆ ਕੀ, ਰੌਲਾ ਕਿੱਥੋਂ ਪਿਆ ਕਿ ਲੋਕ ਹਸਪਤਾਲਾਂ ਦੇ ਵਿੱਚ ਡਰੱਗ ਕਰਨ ਲੱਗ ਪਏ ਤੇ ਉਹ ਕਹਿੰਦੇ ਇਹ ਤਾਂ ਡੀਕ੍ਰਿਮੀਨਲਾਈਜ਼ ਹੋ ਗਈ ਹੈ, ਸਾਨੂੰ ਪੁਲਿਸ ਕੁਛ ਕਹਿ ਹੀ ਨਹੀਂ ਸਕਦੀ, ਤੇ ਕਹਿ ਵੀ ਨਹੀਂ ਕੁਛ ਸਕਦੀ। ਪਰ ਹੁਣ ਜਿੱਥੇ ਨਰਸ ਕੰਮ ਕਰੀ ਆ, ਨਰਸ ਜਿਹਨੇ ਘਰ ਜਾ ਕੇ ਆਪਣੇ ਬੱਚੇ ਨੂੰ ਫੀਡ ਕਰਨਾ ਆ, ਬ੍ਰੈਸਟ ਫੀਡ ਕਰਨਾ ਆ, ਉਹਦੇ ਕੋਲੋਂ ਜਿਹੜਾ ਬੰਦਾ ਬੈਠਾ ਆ ਉਹ ਸਿਗਰਟ ਪੀ ਰਿਹਾ ਜਾਂ ਨਸ਼ਾ ਲੈ ਰਿਹਾ, ਉਹ ਨਸ਼ਾ ਉਹਨਾਂ ਦੇ ਅੰਦਰ ਵੀ ਕੁਦਰਤੀ ਜਾ ਰਿਹਾ ਤੇ ਇਹਦਾ ਮਤਲਬ ਉਹਨਾਂ ਦੇ ਬੱਚਿਆਂ ਦੇ ਅੰਦਰ ਵੀ ਜਾ ਰਿਹਾ। ਤੇ ਇਹ ਬਹੁਤ ਵੱਡਾ ਸੰਕਟ ਬਣ ਗਿਆ ਸੀ। ਇਹ ਸੁਣ ਨਹੀਂ ਸੀ ਰਿਹਾ ਕਿਸੇ ਦੀ ਗੱਲ, ਉਹ ਕਹਿੰਦੇ ਵੀ ਡੀਕ੍ਰਿਮੀਨਲਾਈਜ਼ ਆ ਇੱਥੇ। ਤੇ ਹੁਣ ਸਰਕਾਰ ਨੇ ਜਿਹੜੀ ਬੇਨਤੀ ਕੀਤੀ ਸੀ ਰੀਕ੍ਰਿਮੀਨਲਾਈਜੇਸ਼ਨ ਦੀ ਕਿ ਕੁਝ ਪਬਲਿਕ ਪਲੇਸਸ ਦੇ ਉੱਤੇ ਇਹਨੂੰ ਰੀਕ੍ਰਿਮੀਨਲਾਈਜ਼ ਕਰ ਦਿਓ, ਭਾਵ ਦੁਬਾਰਾ ਕਰ ਦਿਓ ਇਹਨੂੰ ਕਿ ਪੁਲਿਸ ਫੜ ਸਕਦੀ ਹੈ ਤੇ ਤੁਹਾਨੂੰ ਕੁਝ ਕਰ ਸਕਦੀ, ਵੀ ਇੱਧਰ ਉੱਧਰ ਜਾ ਕੇ ਤੁਸੀਂ ਜੋ ਕੁਝ ਕਰਨਾ ਹੈ ਉਹ ਕਰ ਲਓ, ਪਰ ਇੱਦਾਂ ਪਬਲਿਕਲੀ ਨਹੀਂ ਤੁਸੀਂ ਕਰ ਸਕਦੇ। ਤੇ ਹੁਣ ਸਰਕਾਰ ਨੇ ਇਹਨੂੰ ਮਾਨਤਾ ਦੇ ਦਿੱਤੀ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ। ਸੋ ਜਿਹੜੀ ਪ੍ਰੋਵਿੰਸ਼ੀਅਲ ਸਟੈਟਿਸਟਿਕਸ ਆ ਉਹ ਇਹ ਦੱਸਦੀ ਆ ਕਿ ਜਿਹੜੇ ਲੋਕ ਟੌਕਸਿਕ ਡਰੱਗ ਦੇ ਨਾਲ ਮਰ ਰਹੇ ਆ, ਉਹ ਜਿਹੜੀਆਂ 80% ਆ ਅਨਰੈਗੂਲੇਟਡ ਡਰੱਗ ਆ ਤੇ ਜਿਹੜੀਆਂ ਡੈਥਸ ਆ ਅੰਦਰ ਹੋ ਰਹੀਆਂ 47% ਜਿੱਥੇ ਪ੍ਰਾਈਵੇਟ ਰੈਜ਼ੀਡੈਂਟਸ ਨੇ, 33% ਜਿਹੜੇ ਸੋਸ਼ਲ ਤੇ ਸਪੋਰਟਿਵ ਹਾਊਸਿੰਗ ਆ ਉੱਥੇ ਆ, ਸਿੰਗਲ ਰੂਮ ਆਕੂਪੈਂਸੀ ਵਾਲੇ ਯੂਨਿਟਸ ਨੇ, ਸ਼ੈਲਟਰਸ ਨੇ ਤੇ ਜਿਹੜੇ ਹੋਟਲਸ ਨੇ। ਜਿਹੜੇ ਪਬਲਿਕ ਪੋਜੈਸ਼ਨ ਆ ਈਵਨ ਬਹੁਤ ਥੋੜ੍ਹੀ ਜਿਹੜੀ ਅਮਾਉਂਟ ਦੇ ਵਿੱਚ ਐਗਜ਼ੈਂਪਟ ਕੀਤੀ ਗਈ ਹੈ। ਇਸ ਚੇਂਜ ਨੂੰ ਹੈਲਥ ਕੈਨੇਡਾ ਨੇ ਅਪਰੂਵ ਕਰ ਦਿੱਤਾ ਆ ਤੇ ਹੁਣ ਦੇਖੋ ਇਹਦੇ ਨਾਲ ਕਿੰਨਾ ਕੁ ਫਰਕ ਪੈਂਦਾ। ਹਾਲਾਂਕਿ ਮੌਤਾਂ ਦੀ ਗਿਣਤੀ ਲਗਾਤਾਰ ਜਾਰੀ ਆ, ਜਿਹੜਾ ਟੋਟਲ ਇਹਨੂੰ ਰੀਕ੍ਰਿਮੀਨਲਾਈਜ਼ ਕਰਨ ਤੋਂ ਬਾਅਦ ਦੇਖੋ ਹੁਣ ਕੀ ਗੱਲਬਾਤ ਆਉਂਦੀ ਆ। ਜਿਹੜੇ ਐਲਨ ਸਟਰਕੋ ਨੇ ਇੱਥੇ BC United ਦੇ, ਉਹਨਾਂ ਨੇ ਇੱਕ ਮੋਸ਼ਨ ਵੀ ਲੈ ਕੇ ਆਂਦਾ ਸੀ ਕਿ ਇਹਨੂੰ ਪਾਇਲਟ ਪ੍ਰੋਜੈਕਟ ਨੂੰ ਪਿਛਲੇ ਮਹੀਨੇ ਖਤਮ ਕਰਨ ਦੇ ਲਈ ਕਿ ਸਰਕਾਰ ਨੂੰ ਫੋਕਸ ਕਰਨਾ ਚਾਹੀਦਾ ਆ ਕਿ ਜਿਹੜੀ ਫ੍ਰੀ ਟਰੀਟਮੈਂਟ ਤੇ ਮੈਂਟਲ ਹੈਲਥ ਸਰਵਿਸਿਜ਼ ਦੇ ਉੱਤੇ, ਪਰ ਉਹ ਗੱਲਬਾਤ ਜਿਹੜੀ ਬਣੀ ਨਹੀਂ ਸੀ। ਦੇਖੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਦੇ ਨਾਲ ਅਸਰ ਜਿਹੜਾ ਇਹਨਾਂ ਥਾਵਾਂ ਦੇ ਉੱਤੇ ਪੈਂਦਾ ਆ।
ਅਗਲੀ ਗੱਲਬਾਤ ਦੋਸਤੋ, ਵਾਤਾਵਰਨ ਦੇ ਨਾਲ ਸੰਬੰਧਿਤ ਜਿਹੜਾ ਇੱਕ ਇਹਦਾ ਪ੍ਰੋਜੈਕਟ ਆ, ਇੱਕ ਪ੍ਰੋਜੈਕਟ ਦਾ ਨਾਂ ਆ 84,000। ਵੈਨਕੂਵਰ ਆਈਲੈਂਡ ਦੇ ਉੱਤੇ ਜਿਹੜੀਆਂ ਫਿਸ਼ ਦੀ ਮੌਤ ਹੋ ਗਈ ਸੀ ਪਿਛਲੀ ਜੁਲਾਈ ਦੇ ਵਿੱਚ, ਰਿਵਰ ਦੇ ਵਿੱਚ ਜਿਹੜੀਆਂ ਮੱਛੀਆਂ ਦੀ ਮੌਤ ਹੋ ਗਈ ਸੀ, ਉਹਨਾਂ ਤੋਂ ਇਹ ਨਾਂ ਰੱਖਿਆ ਗਿਆ ਪ੍ਰੋਜੈਕਟ 84,000। ਜਿਹੜੇ ਇਹ ਪ੍ਰੋਜੈਕਟ ਨੂੰ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਫਿਸ਼ ਡਾਈ ਆਫ ਆ, ਉਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਸਕੇ। ਜਿਹੜਾ ਇਹ ਵਾਤਾਵਰਨ ਨਾਲ ਸੰਬੰਧਿਤ ਇੱਕ ਮੁੱਦਾ, ਜਿਹੜੇ ਵਿਗਿਆਨੀ ਨੇ ਉਹ ਚਿੰਤਾ ਕਰ ਰਹੇ ਨੇ ਇਸ ਗੱਲ ਦੀ ਕਿ ਜਿਹੜਾ ਕਲਾਈਮੇਟ ਚੇਂਜ ਆ ਤੇ ਖਾਸ ਕਰ ਜਿਹੜਾ ਸੋਕਾ ਆ, ਡਰੌਟ ਆ, ਉਹ ਫਿਸ਼ ਪੋਪੂਲੇਸ਼ਨ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੱਡੀ ਤਰ੍ਹਾਂ ਅਫੈਕਟ ਕਰ ਰਿਹਾ ਹੈ। ਜਿਹੜਾ ਕੋਚਨ ਰਿਵਰ ਆ, ਉਹਦੇ ਵਿੱਚ ਜਿਹੜੀਆਂ ਫਿਸ਼ਸ ਆ ਉਹਦੀ ਬਹੁਤ ਜ਼ਿਆਦਾ ਮੌਤ ਹੋਈ ਸੀ, ਕਿਉਂਕਿ ਜਿਹੜੀਆਂ ਐਨਵਾਇਰਮੈਂਟਲ ਕੰਡੀਸ਼ਨ ਬਹੁਤ ਸਟ੍ਰੈਸਫੁਲ ਆ। ਡਰੌਟ ਦਾ ਇੰਪੈਕਟ ਤੇ ਹੈ ਹੀ, ਸੋਕਾ ਇੰਨਾ ਜ਼ਿਆਦਾ ਪੈ ਰਿਹਾ ਆ ਕਿ ਜਿਹੜੀ ਪਾਣੀ ਦੇ ਵਿੱਚ ਮੱਛੀਆਂ ਦੀ ਮੌਤ ਹੋ ਰਹੀ ਆ। ਕਮਿਊਨਿਟੀ ਦਾ ਇੱਥੇ ਜਿਹੜੀ ਕਮਿਊਨਿਟੀ ਆ, ਉਹ ਇਹਨੂੰ ਫਿਸ਼ ਤੇ ਰਿਵਰਸ ਨੂੰ ਮਤਲਬ ਆਪਣੇ ਫੈਮਿਲੀ ਮੈਂਬਰ ਵਾਂਗੂ ਟਰੀਟ ਕਰਦੇ ਆ ਕਿ ਸਾਡੇ ਪਰਿਵਾਰ ਦਾ ਹਿੱਸਾ ਆ ਉਸ ਕਮਿਊਨਿਟੀ ਦੇ ਵਿੱਚ। ਤੇ ਜਿਹੜੇ ਫਿਸ਼ਰੀਜ਼ ਤੇ ਓਸ਼ੀਅਨ ਕੈਨੇਡਾ ਆ, ਉਹ ਐਟਰੀਬਿਊਟ ਕਰਦੇ ਆ ਕਿ ਜਿਹੜੀ ਫਿਸ਼ ਆ ਉਹ ਮਰ ਰਹੀ ਹੈ ਕਿਉਂਕਿ ਐਨਵਾਇਰਮੈਂਟਲ ਸਟ੍ਰੈਸ ਕਰਕੇ, ਦੂਜਾ ਕਿ ਕੋਈ ਖਾਸ ਕਾਜ਼ ਇਹਦੇ ਤੋਂ ਬਿਨਾਂ। ਹੁਣ ਬਹੁਤ ਸਾਰੇ ਰਿਵਰ ਆ ਜਿਹਨਾਂ ਦੇ ਉੱਤੇ ਇਹਦਾ ਅਸਰ ਪਿਆ ਆ। ਸੋ ਸੈਲਮਨ ਬਹੁਤ ਮਹੱਤਵਪੂਰਨ ਆ। ਸੈਲਮਨ ਦਾ ਇੱਕ ਕ੍ਰੂਸ਼ੀਅਲ ਰੋਲ ਆ ਸਾਡੇ ਈਕੋਸਿਸਟਮ ਦੇ ਵਿੱਚ ਤੇ ਇਹਦੀ ਪ੍ਰੋਟੈਕਸ਼ਨ ਦੇ ਵਿੱਚ, ਤੇ ਚੈਲੰਜਸ ਬਹੁਤ ਸਾਰੇ ਨੇ। ਇਹ ਸਾਰੇ ਕੁਝ ਦੇ ਵਿੱਚ ਨੈਚੁਰਲ ਰਿਸੋਰਸਸ ਇਹਨਾਂ ਨੂੰ ਮੈਨੇਜ ਕਰਨ ਦੀ ਗੱਲਬਾਤ ਕੀਤੀ ਜਾ ਰਹੀ ਹੈ। ਪ੍ਰੋਜੈਕਟ ਦਾ ਪਰਪਸ ਇਹੀ ਆ ਕਿ 84,000 ਜਿਹੜਾ ਪ੍ਰੋਜੈਕਟ ਆ, ਉਹ ਲੋਕਾਂ ਦੇ ਵਿੱਚ ਅਵੇਅਰਨੈਸ ਲਿਆਉਣ ਦੇ ਲਈ ਆ। ਇੰਪੋਰਟੈਂਸ ਕੀ ਆ ਪਾਣੀ ਦੀ ਮੱਛੀ ਨੂੰ, ਮਤਲਬ ਇਹ ਵੀ ਹੁਣ ਲੋਕਾਂ ਨੂੰ ਦੱਸਣਾ ਪੈ ਰਿਹਾ, ਇਹਦੇ ਬਾਰੇ ਵੀ ਜਾਣਕਾਰੀ ਦੇਣੀ ਪੈ ਰਹੀ ਆ। ਜਿਹੜਾ ਆਰਟ ਪ੍ਰੋਜੈਕਟ ਇੱਕ ਕੀਤਾ ਗਿਆ ਇਹਨਾਂ ਨੇ, ਇਨਕਰੇਜ ਕਰਦਾ ਹੈ ਲੋਕਾਂ ਨੂੰ ਕਿ ਜਿਹੜਾ ਰਿਲੇਸ਼ਨਸ਼ਿਪ ਆ ਮੱਛੀ ਦਾ ਤੇ ਪਾਣੀ ਦਾ, ਉਹਦੇ ਬਾਰੇ ਦੱਸਿਆ ਜਾਵੇ। ਜਿਹੜਾ ਕਨੈਕਸ਼ਨ ਆ ਇਹਦਾ ਕੁਦਰਤ ਦੇ ਨਾਲ, ਉਹਨੂੰ ਵੀ ਹਾਈਲਾਈਟ ਕਰਦਾ ਹੈ ਕਿ ਇੰਟਰਕਨੈਕਟਡਨੈਸ ਆ ਜਿਹੜੀ ਸਾਰੇ ਲਿਵਿੰਗ ਬੀਇੰਗ ਦੀ ਇਸ ਐਨਵਾਇਰਮੈਂਟ ਦੇ ਵਿੱਚ। ਦੂਜਾ ਹੈਗਾ ਕਿ ਪ੍ਰੋਜੈਕਟ ਇੰਡੀਵਿਜੂਅਲਸ ਤੇ ਜਿਹੜੀਆਂ ਕਮਿਊਨਿਟੀਜ਼ ਆ, ਉਹਨਾਂ ਨੂੰ ਵੀ ਕੰਸੀਡਰ ਕਰਦਾ ਹੈ। ਦੂਜਾ ਇਹ ਆ ਕਿ ਜਦੋਂ ਇਹਦਾ ਇੰਪੈਕਟ ਹਿਊਮਨ ਚੋਇਸਸ ਦੇ ਉੱਤੇ ਪੈਂਦਾ ਹੈ ਤਾਂ ਉਹਦੀ ਵੀ ਗੱਲਬਾਤ ਕੀਤੀ ਜਾਂਦੀ ਹੈ ਇੱਕ ਹੈਲਦੀਅਰ ਐਨਵਾਇਰਮੈਂਟ ਦੇ ਪ੍ਰਤੀ। ਸੋ ਪ੍ਰੋਜੈਕਟ 84,000 ਜਿਹੜਾ ਕਿ ਡਿਪਿਕਟ ਕਰਦਾ ਹੈ ਕਿ ਕਿਸ ਤਰ੍ਹਾਂ ਮੱਛੀਆਂ ਦੀ ਮੌਤ ਹੋਈ ਸੀ ਡਰੋਟ ਦੇ ਨਾਲ ਕੋਚਨ ਰਿਵਰ ਦੇ ਵਿੱਚ ਸਦਰਨ ਵੈਨਕੂਵਰ ਆਈਲੈਂਡ ਤੇ ਪਿਛਲੇ ਸਾਲ ਜੁਲਾਈ ਦੇ ਵਿੱਚ, ਤੇ ਜੈਨੀਫਰ ਸ਼ੈਫਰਡ ਜਿਹੜਾ ਮੈਨੇਜ ਕਰ ਰਿਹਾ ਇਸ ਪ੍ਰੋਜੈਕਟ ਨੂੰ, ਜਿਹਦੇ ਵਿੱਚ ਇੱਕ ਸੀਰੀਜ਼ ਆਫ ਗੈਦਰਿੰਗਸ ਆ ਕਮਿਊਨਿਟੀ ਦੇ ਵਿੱਚ ਤੇ ਲੋਕਾਂ ਨੂੰ ਦੱਸਿਆ ਜਾ ਰਿਹਾ ਇਹ ਸਾਰੇ ਕੁਝ ਦੇ ਬਾਰੇ, ਜਿਹੜੀ ਅਵੇਅਰਨੈਸ ਦਿੱਤੀ ਜਾ ਰਹੀ ਆ, ਉਹ ਇੱਕ ਬਹੁਤ ਵੱਡੀ ਜਿਹੜੀ ਗੱਲਬਾਤ ਹੈ ਇਸ ਵੇਲੇ ਸਮਝੀ ਜਾ ਰਹੀ। ਦੋਸਤੋ, ਇੱਕ ਹੋਰ ਖਬਰ ਜਿਹੜੀ ਸਾਡਾ ਇੱਥੇ ਧਿਆਨ ਮੰਗਦੀ ਆ ਕਿ ਪਾਸਪੋਰਟ ਕੈਨੇਡਾ ਦੀ ਜਿਹੜੀ ਸਮੱਸਿਆ ਆ ਤੇ ਕੈਨੇਡੀਅਨਸ ਨੇ, ਉਹਨਾਂ ਨੂੰ ਲੰਬੇ ਵੇਟ ਟਾਈਮ ਦਾ ਸਾਹਮਣਾ ਕਰਨਾ ਪੈਂਦਾ ਪਾਸਪੋਰਟ ਸਰਵਿਸਿਜ਼ ਦੇ ਲਈ। ਚਾਹੇ ਉਹਨਾਂ ਨੇ ਮਤਲਬ ਜਿਹੜੀ ਕਮਿਊਨੀਕੇਸ਼ਨ ਕਰਨੀ ਆ ਉਹਨਾਂ ਦੇ ਨਾਲ, ਕਿਸੇ ਨੂੰ ਕੋਈ ਲੋੜ ਆ, ਕਿਸੇ ਨੂੰ ਕੋਈ ਗੱਲ ਆ, ਉਹ ਕਿਸੇ ਵੀ ਰਿਪਰੈਜ਼ੈਂਟੇਟਿਵ ਦੇ ਨਾਲ ਜਾਂ ਆਫਿਸ ਦੇ ਨਾਲ ਗੱਲਬਾਤ ਕਰਨੀ ਚਾਹੁੰਦਾ ਆ, ਤੇ ਚਾਹੇ ਉਹ ਇਨ ਪਰਸਨ ਕਰਨੀ ਹੋਵੇ ਤੇ ਚਾਹੇ ਫੋਨ ਤੇ ਕਰਨੀ ਹੋਵੇ। ਸੋ ਜਿਹੜਾ ਪੈਂਡੈਮਿਕ ਆ, ਇਹਨੇ ਡਿਲੇਜ਼ ਕੀਤੇ ਆ ਪਾਸਪੋਰਟ ਪ੍ਰੋਸੈਸਿੰਗ ਦੇ ਵਿੱਚ ਤੇ ਉਹਦੇ ਤੋਂ ਬਾਅਦ ਫਰਸਟ੍ਰੇਸ਼ਨ ਹੋਈ ਆ ਟਰੈਵਲਰਸ ਦੇ ਵਿੱਚ ਜਿਹੜੇ, ਕਿਉਂਕਿ ਨਾਰਮਲ ਦੇ ਉੱਤੇ ਰਿਟਰਨ ਸਾਰਾ ਕੁਝ ਹੋ ਗਿਆ। ਪਾਸਪੋਰਟ ਕੈਨੇਡਾ ਨੇ ਕਲੇਮ ਕੀਤਾ ਆ ਕਿ ਇਹਨਾਂ ਨੇ ਆਪਣਾ ਜਿਹੜਾ ਪ੍ਰੋਸੈਸਿੰਗ ਟਾਈਮ ਆ, ਉਹਨੂੰ ਬਹੁਤੀਆਂ ਐਪਲੀਕੇਸ਼ਨ ਦੇ ਲਈ ਨਾਰਮਲ ਲੈ ਆਂਦਾ। ਪਰ ਸਮੱਸਿਆ ਇਹ ਆ ਕਿ ਜਦੋਂ ਕਿਸੇ ਬੰਦੇ ਨੇ ਕਿਸੇ ਵੀ ਗੱਲਬਾਤ ਲਈ ਇਹਨਾਂ ਦੇ ਨਾਲ ਕਮਿਊਨੀਕੇਟ ਕਰਨਾ ਹੁੰਦਾ, ਚਾਹੇ ਇਨ ਪਰਸਨ ਜਾ ਕੇ ਕੋਈ ਗੱਲ ਕਰਨਾ ਚਾਹੁੰਦਾ ਤੇ ਚਾਹੇ ਉਹ ਜਿਹੜਾ ਆ ਇਹਦੇ ਨਾਲ ਫੋਨ ਦੇ ਉੱਤੇ ਗੱਲ ਕਰਨਾ ਚਾਹੁੰਦਾ, ਦੋਵਾਂ ਦੇ ਲਈ ਵੱਡੀ ਸਮੱਸਿਆ ਆ ਰਹੀ ਹੈ। ਸਰਵਿਸ ਸਟੈਂਡਰਡ ਜਿਹੜੇ ਆ, ਜਿੱਥੇ ਕਿਹਾ ਗਿਆ ਕਿ ਇੱਕ ਮਤਲਬ ਉਹਦੇ ਲਈ ਉਹ ਬਹੁਤ ਲੰਬਾ ਆ। ਐਨਾਲਿਸਿਸ ਇਹ ਦੱਸਦਾ ਆ ਕਿ ਪਾਸਪੋਰਟ ਆਫਿਸਸ ਦੇ ਵਿੱਚ, ਖਾਸ ਕਰ ਅਰਬਨ ਸੈਂਟਰਸ ਦੇ ਵਿੱਚ ਟਾਈਮ ਬਹੁਤ ਲੱਗਦਾ ਆ। ਜਿਹੜੀ ਵੇਟ ਟਾਈਮ ਹੈਗੇ ਆ ਕਈ ਘੰਟੇ ਦੀ, ਜਿਵੇਂ ਓਟਵਾ ਆ, ਟੋਰਾਂਟੋ ਆ, ਕੈਲਗਰੀ ਆ, ਉੱਥੇ ਕਈ ਕਈ ਘੰਟੇ ਦੀ ਵੇਟ ਟਾਈਮ ਜਿਹੜੀ ਆਮ ਗੱਲ ਆ। ਭਾਵੇਂ ਵਾਅਦੇ ਇਹਨਾਂ ਨੇ ਬਹੁਤ ਕੀਤੇ ਆ, ਜਿਹੜੇ ਕੈਨੇਡੀਅਨ ਨੇ ਅਜੇ ਵੀ ਉਹ ਜਿਹੜਾ ਆਨਲਾਈਨ ਨਹੀਂ ਅਪਲਾਈ ਕਰ ਸਕਦੇ ਚੰਗੀ ਤਰ੍ਹਾਂ। ਜਿਹੜੀਆਂ ਸਿਸਟਮ ਵਲਨਰੇਬਿਲਿਟੀਜ਼ ਆ, ਉਹਦੇ ਵਿੱਚ ਕਈ ਸੰਕਟ ਆ, ਉਹਦੇ ਕਰਕੇ ਆਨਲਾਈਨ ਅਪਲਾਈ ਨਹੀਂ ਕੀਤਾ ਜਾ ਸਕਦਾ। ਕਸਟਮਰ ਸਰਵਿਸ ਤੇ ਜਿਹੜੇ ਇਸ਼ੂਜ਼ ਨੇ, ਬੜੇ ਲੋਕ ਨੇ ਜਿਹੜੇ ਦੱਸ ਰਹੇ ਆ ਕਿ ਉਹਨੇ ਕਈ ਕਈ ਘੰਟੇ ਉੱਥੇ ਲਾਈਨ ਦੇ ਵਿੱਚ ਖੜੇ ਰਹੇ ਤੇ ਉਹਨਾਂ ਨੂੰ ਬੜੀ ਰੂਡ ਟਰੀਟਮੈਂਟ ਅੱਗਿਓਂ ਮਿਲ ਰਹੀ ਹੈ। ਸੋ ਇੱਕ ਨਵਾਂ ਆਨਲਾਈਨ ਸਟੇਟਸ ਚੈੱਕਰ ਵੀ, ਟਰੈਕਰ ਜਿਹੜਾ, ਉਹ ਵੀ ਲਾਂਚ ਕੀਤਾ ਗਿਆ ਹੈ। ਪਰ ਇਸ਼ੂ ਅਸਲ ਦੇ ਵਿੱਚ ਹੈਗਾ ਕਿ ਫਾਈਲ ਨੰਬਰ ਜਦੋਂ ਨਹੀਂ ਉੱਥੇ ਜਿਹੜੀ ਐਕਸੈਸ ਉਹਦੀ ਨਹੀਂ ਹੁੰਦੀ। ਸਰਕਾਰ ਇਹਦੇ ਵਿੱਚ ਇਹ ਕਹਿੰਦੀ ਆ ਕਿ ਜਿਹੜੀ ਨਵੀਂ ਕੈਬਨਿਟ ਪੋਜੀਸ਼ਨ ਆ, ਉਹ ਕ੍ਰੀਏਟ ਕੀਤੀ ਹੈ ਇਹਨੂੰ ਐਡਰੈਸ ਕਰਨ ਦੇ ਲਈ, ਡਿਲੀਵਰੀ ਚੈਲੰਜਸ ਦੇ ਲਈ, ਤੇ ਇੰਪਰੂਵਮੈਂਟ ਜਿਹੜੀ ਹਜੇ ਸਲੋ ਆ। ਸੋ ਮਿਨਿਸਟਰ ਆਫ ਸਿਟੀਜ਼ਨ ਸਰਵਿਸਿਜ਼, ਜਿਹਨੂੰ ਇਹ ਟਾਸਕ ਦਿੱਤੀ ਗਈ ਹੈ ਕਿ ਪਾਸਪੋਰਟ ਸਰਵਿਸ ਨੂੰ ਇੰਪਰੂਵ ਕਰਨ ਦੇ ਲਈ, ਹਜੇ ਤੱਕ ਕੋਈ ਸਿਗਨੀਫੀਕੈਂਟ ਚੇਂਜ ਇਹਦੇ ਵਿੱਚ ਲਿਆ ਨਹੀਂ ਸਕੇ। ਜਿਹੜੇ ਡਿਪਾਰਟਮੈਂਟਲ ਰਿਸਪੌਂਸ ਆ, ਡਿਪਾਰਟਮੈਂਟ ਜਿਹੜਾ ਰਿਸਪੌਂਸੀਬਲ ਆ ਪਾਸਪੋਰਟ ਸਰਵਿਸ ਦੇ ਲਈ, ਉਹ ਐਕਨੋਲਜ ਕਰ ਰਹੇ ਨੇ ਚੈਲੰਜਸ ਨੂੰ, ਪਰ ਕੋਈ ਕੰਕਰੀਟ ਸੋਲੂਸ਼ਨ ਇਹਦਾ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। ਕੌਨਫੀਡੈਂਸ ਨਹੀਂ ਹੈ।
ਕਿਉਂਕਿ ਜਿਹੜਾ ਖਾਸ ਤੌਰ ਦੇ ਉੱਤੇ ਕੌਨਫੀਡੈਂਸ ਦੀ ਗੱਲਬਾਤ ਆ ਉਹ ਨਹੀਂ ਆ ਤੇ ਇੰਪਰੂਵਮੈਂਟ ਦੀ ਇਹਦੇ ਵਿੱਚ ਖਾਸ ਤੌਰ ਦੇ ਉੱਤੇ ਬਹੁਤ ਲੋੜ ਆ। ਸਟਾਫਿੰਗ ਬੈਟਰ ਹੋਣੀ ਚਾਹੀਦੀ ਆ, ਆਨਲਾਈਨ ਐਪਲੀਕੇਸ਼ਨ ਆਪਸ਼ਨ ਹੋਣੀ ਚਾਹੀਦੀ ਆ, ਜਿਹੜੀ ਇੰਪਰੂਵਡ ਕਸਟਮਰ ਸਰਵਿਸ ਹੋਣੀ ਚਾਹੀਦੀ ਆ। ਫਿਊਚਰ ਆਊਟਲੁੱਕ ਇਹਦੀ ਇੱਦਾਂ ਆ ਕਿ ਭਾਵੇਂ ਇਸ ਵੇਲੇ ਇਸ਼ੂਜ਼ ਹੈਗੇ ਆ, ਪਰ ਹਜੇ ਵੀ ਕਿਤੇ ਨਾ ਕਿਤੇ ਆਸ ਆ ਕਿ ਜਿਹੜੀਆਂ ਬੈਟਰ ਪਾਸਪੋਰਟ ਸਰਵਿਸਿਜ਼ ਆ, ਭਵਿੱਖ ਦੇ ਵਿੱਚ ਸਰਕਾਰ ਜਿਹੜੀ ਆ ਉਹ ਸਰਕਾਰ ਦੀ ਇੰਟਰਵੈਂਸ਼ਨ ਦੇ ਨਾਲ ਇੰਪਰੂਵ ਹੋਣਗੀਆਂ। ਸੋ ਇੱਕ ਤਾਂ ਹੈਗਾ ਵੀ ਤੁਸੀਂ ਪਾਸਪੋਰਟ ਅਪਲਾਈ ਕਰਤਾ, ਉਹ ਤੁਹਾਡੇ ਘਰ ਤੱਕ ਆਉਂਦਾ। ਬਹੁਤ ਵੱਡਾ ਸੰਕਟ ਪਿਛਲੇ ਸਮੇਂ ਦੇ ਵਿੱਚ ਖੜ੍ਹਾ ਹੋ ਗਿਆ ਸੀ, ਲੋਕ ਲਾਈਨਾਂ ਲਾ ਲਾ ਕੇ ਬਾਹਰ ਇੱਕ ਰਾਤ ਪਹਿਲਾਂ ਆ ਜਾਂਦੇ ਸੀ। ਹੁਣ ਉਹ ਗੱਲਬਾਤ ਤਾਂ ਨਹੀਂ ਆ, ਪਰ ਫਿਰ ਵੀ ਆਫਿਸ ਦੇ ਨਾਲ ਜੇ ਕਿਸੇ ਨੇ ਕੰਟੈਕਟ ਕਰਨਾ ਆ, ਚਾਹੇ ਫੋਨ ਨਾਲ ਤੇ ਚਾਹੇ ਉੱਥੇ ਜਾ ਕੇ, ਉਹਦੇ 'ਚ ਬਹੁਤ ਵੇਟ ਟਾਈਮ ਆ ਤੇ ਉਹ ਇੱਕ ਸੰਕਟ ਬਹੁਤ ਵੱਡਾ ਇਸ ਵੇਲੇ ਬਣਿਆ ਆ, ਜਿਹਦਾ ਹੱਲ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਿਹਾ। ਕਿਤੇ ਤੇ ਇਹ ਸਮਾਂ ਆ ਗਿਆ ਸੀ ਵੀ ਵੇਟ ਟਾਈਮ ਐਪਲੀਕੇਸ਼ਨ ਦੇਣ ਦੇ ਲਈ ਇੰਨਾ ਸੀ ਕਿ ਜਿਹੜੇ ਲੋਕ ਆ ਉਹ ਕਈ ਵਾਰੀ ਦੂਜੇ ਸ਼ਹਿਰਾਂ ਦੇ ਵਿੱਚ ਇੱਥੋਂ ਵੈਨਕੂਵਰ ਤੋਂ ਐਡਮਿੰਟਨ ਜਾ ਕੇ ਵੀ ਪਾਸਪੋਰਟ ਜਮ੍ਹਾਂ ਕਰਾਉਣ ਲੱਗ ਪਏ ਸੀ ਵੀ ਜਿੱਥੇ ਕਿਤੇ ਲਾਈਨ ਛੋਟੀ ਆ ਉੱਥੇ ਜਾ ਕੇ ਜਿਹੜਾ ਇਹਨੂੰ ਕਰ ਲਿਆ ਜਾਵੇ, ਤੇ ਅਦਰਵਾਈਜ਼ ਜਿਹੜਾ ਸੰਕਟ ਆ ਇਹ ਬਹੁਤ ਇਸ ਵੇਲੇ ਵੱਡਾ ਆ। ਦੋਸਤੋ, ਵਾਤਾਵਰਨ ਲਗਭਗ ਰੋਜ਼ ਹੀ ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ ਤੇ ਹੁਣ ਵਾਤਾਵਰਨ ਪ੍ਰਦੂਸ਼ਣ ਬਾਰੇ ਗੱਲਬਾਤ, ਤੇ ਇਹਦੇ ਨਾਲ ਹੋਇਆ ਇਹ ਆ ਕਿ ਬਹੁਤ ਸਾਰੇ ਸ਼ਹਿਰ ਨੇ ਜਿਨ੍ਹਾਂ ਨੇ ਕੁਝ ਇਲਾਕੇ ਕਾਰ ਫਰੀ ਕਰਨੇ ਸ਼ੁਰੂ ਕਰ ਦਿੱਤੇ ਆ ਵੀ ਇੱਥੇ ਤੁਸੀਂ ਬਾਈਕ ਦੇ ਉੱਤੇ ਆਓ ਜਾਂ ਤੁਸੀਂ ਕਿਸੇ ਹੋਰ ਤਰੀਕੇ ਨਾਲ ਉੱਥੇ ਜਾਓ, ਤੇ ਇਹ ਕੁਛ ਇਹਨਾਂ ਦੇ ਵਿੱਚ ਵਾਧਾ ਹੋ ਰਿਹਾ ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਸਟੈਪ ਲੈ ਰਹੇ ਆ, ਜਿੱਥੇ ਸਿਰਫ ਬਾਈਕ ਜਾ ਸਕਦੇ, ਕਾਰ ਜਾ ਹੀ ਨਹੀਂ ਸਕਦੇ ਉਸ ਵੇਲੇ। ਤੇ ਇਹਨਾਂ ਸ਼ਹਿਰਾਂ ਨੇ ਆਪਣੇ ਪੱਧਰ ਦੇ ਉੱਤੇ ਇਹ ਫੈਸਲੇ ਲੈਣੇ ਸ਼ੁਰੂ ਕਰ ਦਿੱਤੇ ਆ ਕਿ ਅਸੀਂ ਕਾਰ ਜਿਹੜੀ ਆ ਇੱਥੇ ਅਲਾਓ ਕਰਨੀ ਆ, ਪਰ ਜਿਹੜਾ ਇਹਦਾ ਵਿਰੋਧ ਵੀ ਹੋ ਰਿਹਾ ਆ, ਪਰ ਕਈ ਸ਼ਹਿਰ ਆ ਜਿਹੜੇ ਇਸ ਆਪਸ਼ਨ ਦੇ ਨਾਲ ਆ ਰਹੇ ਆ ਤੇ ਇਹ ਚਾਹੁੰਦੇ ਆ ਕਿ ਇੱਥੇ ਕਾਰਾਂ ਸ਼ਹਿਰ ਦੇ ਵਿੱਚ ਜਿਹੜੀਆਂ ਉਹ ਨਾ ਹੋਣ ਜਾਂ ਕਾਰ ਫਰੀ ਸਟਰੀਟਸ ਹੋਣ। ਮਤਲਬ ਪੈਂਡੈਮਿਕ ਤੋਂ ਬਾਅਦ ਹਰ ਸਾਲ ਹੀ ਇਹਦਾ ਕਿਤੇ ਨਾ ਕਿਤੇ ਜ਼ਿਕਰ ਹੋ ਰਿਹਾ। ਜਿਹੜੇ ਮੋਰ ਆਊਟਡੋਰ ਸਪੇਸਸ, ਜਿੱਥੇ ਕਿ ਕੋਈ ਤੁਸੀਂ ਉਹਨੂੰ ਯੂਜ਼ ਕਰ ਸਕੋ, ਵਾਕ ਕਰ ਸਕੋ, ਖੇਡ ਖੇਡ ਸਕੋ, ਇਹ ਸਾਰਾ ਕੁਝ ਹੋਵੇ। ਅਸਲ ਦੇ ਵਿੱਚ ਇੱਕ ਕਾਰ ਫਰੀ ਸਟਰੀਟ ਜਿਹੜੀ ਮੌਂਟਰੀਅਲ ਦੇ ਵਿੱਚ ਆ, ਇਹ ਸਮਰ ਦੇ ਵਿੱਚ ਇੱਕ ਹੋਰ ਹੋ ਜਾਣੀ ਆ। ਸੋ ਕੁਝ ਰੋਡਸ ਨਾਲੋਂ ਕਾਫੀ ਜਿਹੜੀ ਉਹ ਲੰਬੀ ਆ। ਮੌਂਟਰੀਅਲ ਇਕੱਲਾ ਨਹੀਂ ਜਿਹੜਾ ਇਹ ਟੈਸਟ ਕਰ ਰਿਹਾ ਕੈਨੇਡਾ ਦੇ ਵਿੱਚ, ਦੂਜੇ ਸ਼ਹਿਰ ਵੀ ਜਿਹੜੇ ਕਾਰ ਫਰੀ ਹੋਣ ਦਾ ਯਤਨ ਕਰ ਰਹੇ ਆ ਕਿਸੇ ਨਾ ਕਿਸੇ ਤਰ੍ਹਾਂ। ਵੈਨਕੂਵਰ ਜਿਹੜਾ ਇਹਨੂੰ ਪੈਡੈਸਟਰੀਅਨਾਈਜੇਸ਼ਨ ਕਹਿੰਦੇ ਆ, ਮਤਲਬ ਪੈਡੈਸਟਰੀਅਨਾਈਜੇਸ਼ਨ ਪ੍ਰੋਜੈਕਟ ਦਾ ਮਤਲਬ ਇਹ ਆ ਕਿ ਪੈਡੈਸਟਰੀਅਨ ਦੇ ਹੱਕ ਦੇ ਵਿੱਚ ਜਿਹੜੇ ਪ੍ਰੋਜੈਕਟ ਨੇ ਜਾਂ ਪੈਡੈਸਟਰੀਅਨ ਫਸਟ ਸਪੇਸਸ ਜਿਹੜੀਆਂ ਉਹ ਐਕਸਪੈਂਡ ਕੀਤੀਆਂ ਜਾ ਰਹੀਆਂ ਆ ਇੱਥੇ ਅਵੇਲੇਬਲ ਸਪੇਸਸ ਦੇ ਵਿੱਚ। ਤੇ ਵੈਨਕੂਵਰ ਦੇ ਜਨਰਲ ਮੈਨੇਜਰ ਜਿਹੜੇ ਲੌਨ ਲਕਲੇਅਰ ਨੇ, ਉਹਨਾਂ ਨੇ ਵੀ ਇਹ ਡਿਸਕਸ ਕੀਤਾ ਆ ਮੈਮੋ ਸਿਟੀ ਕੌਂਸਲ ਦੇ ਵਿੱਚ। ਟੋਰਾਂਟੋ ਦੇ ਵਿੱਚ ਸਿਟੀ ਜਿਹੜੀ ਕੰਮ ਕਰ ਰਹੀ ਹੈ ਪੈਡੈਸਟਰੀਲਾਈਜੇਸ਼ਨ, ਜਿਹੜਾ ਬਿਜ਼ੀ ਯੰਗ ਸਟਰੀਟ ਤੇ ਹਾਈ ਪਾਰਕ ਆ ਦੂਜਾ, ਉੱਥੇ ਦੇ ਕੈਲਗਰੀ, ਐਡਮਿੰਟਨ, ਹੈਮਿਲਟਨ, ਹੈਲੀਫੈਕਸ, ਦੂਜੇ ਜਿਹੜੀਆਂ ਹੋਰ ਸਿਟੀਜ਼ ਹੈਗੀਆਂ ਕੁਛ, ਉਹ ਵੀ ਜਿਹੜਾ ਇਹਨੂੰ ਜਿਹੜੀਆਂ ਮਤਲਬ ਕਾਰਾਂ ਨੂੰ ਡੀਪ੍ਰਾਇਓਰਟਾਈਜ਼ ਕਰ ਰਹੀਆਂ, ਇਹਨਾਂ ਨੂੰ ਦੂਜੇ ਨੰਬਰ ਦੇ ਉੱਤੇ ਸਿੱਟ ਰਹੀਆਂ। ਸੋ ਪ੍ਰੋਗਰੈਸ ਕਾਫੀ ਜ਼ਿਆਦਾ ਇਸ ਮਾਮਲੇ ਦੇ ਵਿੱਚ ਕੀਤੀ ਗਈ ਹੈ। ਪਾਰਟਿਕੂਲਰਲੀ ਬਿਜ਼ਨਸ ਜਿਹੜੇ ਆ ਉਹ ਕੰਸਰਨਡ ਨੇ ਇਸ ਇੰਪੈਕਟ ਦੇ ਬਾਰੇ, ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਗਿਣਤੀ ਦੇ ਵਿੱਚ ਹੋਰ ਵਾਧਾ ਹੋਊਗਾ ਕਿ ਕਾਰਾਂ ਘੱਟ ਜਾਣ ਜਾਂ ਤਾਂ ਉੱਥੇ ਬੱਸ ਜਾਵੇ। ਔਰ ਓਵਰਆਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਨੀਆਂ ਪਾਲਿਸੀਜ਼ ਨੇ ਉਹੀ ਨੇ ਕਿ ਲੋਕਾਂ ਕੋਲੇ ਕਾਰਾਂ ਘੱਟ ਹੋਣ ਤੇ ਉਹਦਾ ਹੱਲ ਜਾਂ ਘੱਟੋ ਘੱਟ ਸ਼ਹਿਰ ਦੇ ਵਿੱਚ ਕੁਛ ਇਲਾਕੇ ਇਹੋ ਜਿਹੇ ਰੱਖ ਦਿੱਤੇ ਜਾਣ ਜਿੱਥੇ ਤੁਸੀਂ ਕਾਰ ਲੈ ਕੇ ਨਹੀਂ ਜਾ ਸਕਦੇ। ਤੇ ਪਹਿਲਾਂ ਵੀ ਕਈ ਥਾਵਾਂ ਦੇ ਉੱਤੇ ਹੈਗੇ ਆ, ਪਰ ਕੈਨੇਡਾ ਦੇ ਇਹਨਾਂ ਕਈ ਸੂਬਿਆਂ ਦੇ ਵਿੱਚ ਹੁਣ ਜ਼ਿਆਦਾ ਵਿਸਥਾਰ ਨਾਲ ਕੰਮ ਹੋ ਰਿਹਾ ਕਿ ਇਹ ਇਲਾਕੇ ਹੋਰ ਹੋਣ, ਬਾਈਕ ਜਾ ਸਕਦੀ ਹੈ, ਤੁਸੀਂ ਤੁਰ ਕੇ ਜਾ ਸਕਦੇ ਹੋ, ਪਰ ਕਾਰ ਲੈ ਕੇ ਤੁਸੀਂ ਉਸ ਇਲਾਕੇ ਦੇ ਵਿੱਚ ਨਹੀਂ ਜਾ ਸਕਦੇ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਹੋਰ ਗੱਲਾਂ ਬਾਤਾਂ ਨਾਲ।